ਬਟਾਲਾ ਨੇੜਲੇ ਪਿੰਡ ਲਾਲੋ ਦੇ ਵਿੱਚ ਬਟਾਲਾ ਪੁਲਿਸ ਨੇ ਐਨਕਾਊਂਟਰ ਕੀਤਾ ਹੈ, ਜਿਸ ਦੇ ਵਿੱਚ ਮਲਕੀਤ ਸਿੰਘ ਬੱਗੋਰਾਮ ਦੇ ਸ਼ਖਸ ਦਾ ਐਨਕਾਊਂਟਰ ਹੋਇਆ ਹੈ। ਤਾਂ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ 2 ਦਿਨ ਪਹਿਲਾਂ ਬਟਾਲਾ ਪੁਲਿਸ ਨੇ ਵਿਜੇ ਮਸੀਹ ਨਾਮ ਦੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਦੀ ਨਿਸ਼ਾਨਦੇਹੀ ਤੇ ਬਿਆਨਾਂ ਤੇ ਬਟਾਲਾ ਪੁਲਿਸ ਨੇ ਮਲਕੀਤ ਸਿੰਘ ਬੱਗੋਰਾਮ ਦੇ ਸ਼ਖਸ ਨੂੰ ਗ੍ਰਿਫਤਾਰ ਕੀਤਾ। ਇਹ ਸ਼ਖਸ ਜੱਗੂ ਭਗਵਾਨਪੁਰੀਆ ਦੇ ਨਾਲ ਇੱਕ ਹੋਰ ਗੈਂਗ ਦੇ ਵਿੱਚ ਕੰਮ ਕਰਦਾ ਅਤੇ ਉਸ ਦਾ ਗੁਰਗਾ ਹੈ। ਇਸ ਤੇ ਕਈ ਅਪਰਾਧਿਕ ਮਾਮਲੇ ਦਰਜ ਨੇ ਅਤੇ ਫਿਰੌਤੀ ਦੇ ਮਾਮਲੇ ਵੀ ਦਰਜ ਨੇ। ਤਾਂ ਜਦੋਂ ਪੁਲਿਸ ਨੇ ਇਸ ਕੋਲੋਂ ਪੁੱਛਗਿੱਛ ਕੀਤੀ ਹੈ ਤਾਂ ਇਸ ਨੇ ਕਿਹਾ ਕਿ ਇਸ ਦੇ ਕੋਲ ਪਿਸਟਲ ਹੈ। ਜਦੋਂ ਪਿਸਟਲ ਰਿਕਵਰ ਕਰਨ ਦੇ ਲਈ ਸੇਖਵਾਂ ਪੁਲਿਸ ਇਸ ਨੂੰ ਪਿੰਡ ਲਾਲੋ ਤੋਂ ਲੈ ਕੇ ਆਈ ਹੈ ਤਾਂ ਇਸ ਨੇ ਪੁਲਿਸ ਦੇ ਉੱਤੇ ਗੋਲੀ ਚਲਾ ਦਿੱਤੀ ਹੈ ਤੇ ਜਵਾਬੀ ਫਾਇਰ ਵੀ ਐਸਐਚਓ ਦੇ ਗਨਮੈਨ ਦੇ ਵੱਲੋਂ ਦੋ ਰਾਉਂਡ ਫਾਇਰ ਕੀਤੇ ਗਏ ਨੇ। ਤਾਂ ਇੱਕ ਸ਼ਖਸ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ, ਜਿਸ ਨੂੰ ਬਟਾਲਾ ਪੁਲਿਸ ਨੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭੇਜ ਦਿੱਤਾ ਹੈ।
ਕੱਲ ਥਾਣਾ ਸੇਖਵਾਂ 'ਚ ਨਾ 159 ਨੰਬਰ ਪਰਚਾ ਦਰਜ ਕੀਤਾ ਸੀ ਕਿ ਵਿਜਾ ਮਸੀਹ ਸਨ ਆਫ ਕਿੰਦਾ ਮਸੀਹ ਸਤਕੋਏ ਦਾ ਰਹਿਣ ਵਾਲਾ ਸੀ, ਉਹਦੇ ਕੋਲ ਇੱਕ ਪਿਸਟਲ ਬਰਾਮਦ ਕੀਤਾ ਸੀ। ਪਿਸਟਲ ਬਰਾਮਦ ਕੀਤਾ ਸੀ ਤੇ ਉਹ ਕੇਸ ਰਜਿਸਟਰਡ ਹੋਇਆ ਤੇ ਮੁੜ ਕੇ ਉਹਨੇ ਆਪਣੇ ਪਰਚੇ ਦੇ ਆਪਣੇ ਪੁੱਛਗਿੱਛ ਇਨਕਸ਼ਾਫ ਕੀਤਾ ਸੀ ਕਿ ਇਹ ਜਿਹੜਾ ਪਿਸਟਲ ਹੈ, ਇਹਦੇ ਘਰ ਦੇ ਹੋਰ ਵੀ ਤਿੰਨ ਚਾਰ ਬੰਦੇ ਆਏ ਸੀ, ਉਹਦੇ 'ਚ ਉਹਨਾਂ ਕੋਲ ਪਿਸਟਲ ਹੈਗੇ ਸੀ। ਉਹਨਾਂ 'ਚੋਂ ਇੱਕ ਬੰਦੇ ਨੂੰ ਪਹਿਚਾਣਦਾ ਤੇ ਉਹਨੇ ਨਾਮ ਲਿਆ ਇਹਦਾ ਮਲਕੀਤ ਸਿੰਘ ਸਨ of Tarsem Singh, Malkit Singh ਇਲੇ ਬੱਗੋ ਕਹਿੰਦੇ ਇਹਨੂੰ, ਸਨ ਤੇ ਨਾਹਰਪੁਰ ਖੱਦਰ ਦਾ ਹੈਗਾ ਜੀ, ਇੱਥੇ ਥਾਣਾ ਕਲਾਨੌਰ ਦੇ ਵਿੱਚ ਰਹਿੰਦਾ। ਇਹਦੇ ਨੋਟੋਰੀਅਸ ਆਦਮੀ ਹੈ ਅੰਮ੍ਰਿਤ ਆਲਮ ਜਿਹੜਾ ਹੈਗਾ ਜੱਗੂ ਭਗਵਾਨਪੁਰੀ ਗਰੁੱਪ ਦਾ ਜਿਹੜਾ, ਇਹ ਉਹਦੇ ਗਰੁੱਪ ਦਾ ਨਾਲ ਐਸੋਸੀਏਟਡ ਹੈ। ਇਹਨੇ ਕਲਾਨੌਰ ਵਿੱਚ ਵੀ ਡਾਕਟਰ ਦੇ ਵੀ ਫਾਇਰ ਕੀਤੇ ਸੀ, ਹੋਰ ਵੀ ਇਹਦੇ ਕਾਫੀ ਇੰਸੀਡੈਂਟ ਹੈ। ਈਵਨ ਕਿ ਸਾਡੀਆਂ ਵੀ ਕਈ ਕੇਸਾਂ ਦੀਆਂ ਪੁੱਛਗਿੱਛਾਂ ਦੇ ਵਿੱਚ ਅੱਗੇ ਫਰਦਰ ਲਿੰਕ ਇਹਦੇ ਕਈ ਮੁਕੱਦਮਿਆਂ 'ਚ ਜੁੜਦੇ ਨੇ। ਨੋਮੀਨੇਟ ਵੀ ਹੈਗਾ ਤੇ ਬਟ ਅਜੇ ਅੱਗੇ ਵੀ ਫਰਦਰ ਕਿਤੇ ਨਾਂ ਇਹਦਾ ਚੱਲਦਾ ਸੀ। ਇਹ ਜਦੋਂ ਇਹਦੀ ਦੱਸਿਆ ਕਿ ਮੇਰੇ ਕੋਲ ਇੱਕ ਪਿਸਟਲ ਹੈ, ਉਹਦੀ ਬਰਾਮਦਗੀ ਲਈ ਜਦੋਂ ਐਸਐਚਓ ਸਾਹਿਬ ਨੇ ਸਾਡੇ ਐਸਆਈ ਰਜਵੰਤ ਕੌਰ ਸੇਖਵਾਂ ਦੇ ਇਹਨਾਂ ਦੀ ਟੀਮ ਇੱਥੇ ਆਈ ਹੈ, ਇੱਥੇ ਕਲੇਰ ਕਲਾਂ ਕੁੰਜਰ ਪਿੰਡ ਦੇ ਵਿੱਚ ਘਰ ਇੱਥੇ ਨਹਿਰ ਦੇ ਕੰਢੇ ਤੇ, ਉੱਥੋਂ ਜਦੋਂ ਬਰਾਮਦਗੀ ਕਰਵਾਉਣ ਲੱਗੇ, ਪ੍ਰੀਕਾਸ਼ਨਸ ਪੂਰੀਆਂ ਲਈਆਂ ਗਈਆਂ ਸੀ। ਵੈਸੇ ਐਸਐਚਓ ਸਾਹਿਬ ਕੋਲ ਕੁਛ ਨਹੀਂ ਸੀ ਉਸ ਵੇਲੇ ਤੇ ਇਹਨੇ ਉੱਥੋਂ ਕੱਢ ਕੇ ਤੇ ਦੋ ਫਾਇਰ ਕੀਤੇ ਨੇ ਜੀ। ਤੇ ਐਸਐਚਓ ਸਾਹਿਬ ਦੇ ਜਿਹੜੇ ਰੀਡਰ ਕਮ ਗਨਮੈਨ ਹੈ, ਉਹਨਾਂ ਵੱਲੋਂ ਵੀ ਦੋ ਰਾਉਂਡ ਫਾਇਰ ਕੀਤੇ ਗਏ। ਪਹਿਲਾ ਤੇ ਮਿਸ ਹੋ ਗਿਆ, ਦੂਸਰਾ ਉਹਦੀ ਲੈਫਟ ਲੈਗ ਤੇ ਹਿੱਟ ਕੀਤਾ। ਉਹਨੂੰ ਇਮੀਡੀਏਟਲੀ ਅਸੀਂ ਸਿਵਲ ਹਸਪੀਟਲ ਭੇਜ ਦਿੱਤਾ ਜੀ।
ਕਿ ਵੈਪਨ ਕਿਹੜਾ ਰਿਕਵਰ ਕਰਾਉਣ ਆਏ ਸੀ ਜੀ?
ਵੈਪਨ ਇਹਦਾ 30 ਦਾ, 32 ਦਾ ਹੈਗਾ ਜੀ, ਸਟਾਰ ਦਾ ਪਿਸਟਲ ਹੈਗਾ।
ਇਹ ਜਿਹੜਾ ਪਿਸਟਲ ਰਿਕਵਰ ਕੀਤਾ, ਇਹਦੇ ਨਾਲ ਕੋਈ ਰਾਉਂਡ ਜਾਂ ਕੋਈ
ਰੌਂਦ ਅਜੇ ਫੋਰੈਂਸਿਕ ਅਫਸਰ ਆ ਗਏ ਨੇ, ਉਹ ਅਜੇ ਲੱਗਦਾ ਪਿਆ ਕਿ ਕੌਕ ਹੈਗਾ ਪਿਸਟਲ ਤੇ ਉਹਦੇ ਵਿੱਚੋਂ ਨਿਕਲਣਗੇ ਕਿੰਨੇ ਕਿੰਨੇ। ਇਹ ਪਿਸਟਲ ਉਹਨੇ ਦੋ ਫਾਇਰ ਤੇ ਕੀਤੇ ਨੇ ਜੀ।
ਕਿੰਨਾ ਕੁ ਖਤਰਨਾਕ ਗੈਂਗਸਟਰ ਸੀ ਤੇ ਜੱਗੂ ਭਗਵਾਨਪੁਰੀਏ ਨੇ ਕਿੰਨਾ ਕੁ?
ਇਹ ਜੱਗੂ ਭਗਵਾਨਪੁਰੀ ਦੇ ਗਰੁੱਪ ਦੇ ਜਿਹੜੇ ਬਾਕੀ ਦੇ ਅੰਮ੍ਰਿਤ ਆਲਮ ਦਾ ਬੇਸਿਕਲੀ ਇਹ ਗੁਰਗਾ ਸੀ ਇਹ। ਤੇ ਅੰਮ੍ਰਿਤ ਆਲਮ ਦੇ ਕਹਿਣ ਤੇ ਐਕਸਟੋਰਸ਼ਨ ਕਾਲਾਂ ਦੇ ਵਿੱਚ ਵੀ ਤੇ ਦੂਸਰੇ ਚ ਇਹਨੇ ਕਲਾਨੌਰ ਵਾਲੀ ਸਾਈਡ ਤੇ ਇਹਦਾ ਜ਼ਿਆਦਾ ਇਹਨੇ ਕੀਤਾ ਸੀ। ਪਿੱਛੇ ਜਿਹੇ ਇੱਥੇ ਇੱਕ ਹਸਪੀਟਲ ਹੈ ਕਲਾਨੌਰ, ਉੱਥੇ ਵੀ ਇਹਨੇ ਫਾਇਰ ਕੀਤਾ ਸੀ, ਉੱਥੇ ਕੇਸ ਵੀ ਰਜਿਸਟਰਡ ਹੈ ਕਲਾਨੌਰ 'ਚ।
ਕਿੱਡੀ ਕੁ ਵੱਡੀ ਕਾਮਯਾਬੀ ਗਿਣਦੇ ਆਪਾਂ ਇਹਨੂੰ ਫੜ ਕੇ?
ਕਾਮਯਾਬੀ ਅਸੀਂ ਇਸ ਤਰੀਕੇ ਦੇ ਜਿਹੜੇ ਜਿਹੜੇ ਪੁਲਿਸ ਤੇ ਵੀ ਫਾਇਰ ਕਰਨ ਨੂੰ ਗੁਰੇਜ਼ ਨਹੀਂ ਕਰਦੇ। ਕਿਸੇ ਵੇਲੇ ਵੀ ਜਿਹੜਾ ਮੌਕਾ ਵੈਪਨ ਕੈਰੀ ਕਰਦੇ ਨੇ, ਛੋਟੀ ਛੋਟੀ ਗੱਲ ਤੇ ਐਕਸਟੋਰਸ਼ਨ ਤੇ ਜਾਂ ਦੂਜੇ ਤੇ, ਅਸੀਂ ਇਸ ਕਾਮਯਾਬੀ ਨੂੰ ਵੱਡਾ ਛੋਟਾ ਨਹੀਂ ਕਰਕੇ ਕਹਿੰਦੇ, ਹਰੇਕ ਕਾਮਯਾਬੀ ਸਾਡੀ ਵੱਡੀ ਕਾਮਯਾਬੀ।
ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।